ਤਾਂ ਲਗਾਤਾਰ ਖਨੌਰੀ ਬਾਰਡਰ ਦੇ ਉੱਪਰ ਮੋਰਚਾ ਚੱਲ ਰਿਹਾ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਵੀ ਕਿਸਾਨ ਬੈਠੇ ਨੇ। ਹਾਲਾਂਕਿ 11 ਮਹੀਨੇ ਹੋ ਗਏ ਨੇ, ਹਜੇ ਤੱਕ ਕੋਈ ਮੀਟਿੰਗ ਦਾ ਸੱਦਾ ਸਰਕਾਰ ਦੇ ਵੱਲੋਂ ਨਹੀਂ ਆਇਆ ਔਰ ਦੂਜੇ ਪਾਸੇ ਅੱਜ ਡੀਜੀਪੀ ਪੰਜਾਬ ਵੀ ਆ ਕੇ ਜਾਂਦੇ ਨੇ, ਪਰ ਹਜੇ ਤੱਕ ਕੋਈ ਸਿੱਟਾ ਨਹੀਂ ਨਿਕਲ ਸਕਿਆ। ਤਾਂ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਮਰਨ ਵਰਤ ਵੀ ਅੱਜ 20ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਔਰ ਦੂਜੇ ਪਾਸੇ ਹੋਰ ਜਥੇਬੰਦੀਆਂ ਨੇ ਵੀ ਜਿਹੜਾ ਹਾਂ ਦਾ ਹੁੰਗਾਰਾ ਹੁਣ ਭਰਿਆ ਹੈਗਾ, ਕਿਉਂਕਿ ਅੱਜ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈਗੀ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਵੀ, ਜਿਹੜਾ ਸ਼ੰਭੂ ਮੋਰਚੇ ਦੇ ਉੱਪਰ ਬੈਠ ਕੇ ਇਹ ਗੱਲ ਕਹੀ ਗਈ। ਸਾਡੇ ਨਾਲ ਨੇ ਸਰਵਣ ਸਿੰਘ ਪੰਧੇਰ, ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਅੱਜ 20ਵਾਂ ਦਿਨ ਚੱਲ ਪਿਆ ਹੈਗਾ ਔਰ ਦੂਜੇ ਪਾਸੇ ਹੁਣ ਤੱਕ ਦਾ ਸਰਕਾਰਾਂ ਦਾ ਰਵੱਈਆ, ਦੋਨੇ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਆ ਦੇਖੋ, ਪ੍ਰਚਾਰ ਮਾਧਿਅਮਾਂ 'ਚ ਰੌਲਾ ਜ਼ਿਆਦਾ ਵਾ। ਜੋ ਕਿ ਅਸੀਂ ਪੰਜਾਂ ਛੇਆਂ ਦਿਨਾਂ 'ਚ ਦੇਖਦੇ, ਪਹਿਲੋਂ ਗਵਰਨਰ ਦਾ ਬਿਆਨ ਆ ਗਿਆ ਵੀ ਮੇਰੀ ਅਮਿਤ ਸ਼ਾਹ ਨਾਲ ਮੀਟਿੰਗ ਹੋਈ ਆ ਤੇ ਚਾਹ ਤੇ ਸੱਦ ਲਓ ਜੀ ਕਿਸਾਨਾਂ ਨੂੰ। ਇਹ ਤੋਂ ਪਹਿਲੋਂ ਖੇਤੀਬਾੜੀ ਮੰਤਰੀ ਕਹਿੰਦਾ ਵੀ ਸਾਡੀ ਗੱਲ ਰਾਬਤਾ ਬਣਿਆ ਹੋਇਆ ਕਿਸਾਨਾਂ, ਸਾਨੂੰ ਤਾਂ ਨਹੀਂ ਪਤਾ ਕਿਹੜਾ ਰਾਬਤਾ ਬਣ ਕੇ ਬੈਠੇ। ਠੀਕ ਹੈ ਜੀ, ਹੁਣ ਹੋਰ ਖਬਰਾਂ ਨਿਕਲ ਕੇ ਆ ਰਹੀਆਂ ਨੇ। ਜਿੰਨੀ ਜਿੰਨੀ ਦੇਰ ਤੱਕ ਉਹ ਆਫੀਸ਼ੀਅਲੀ ਕੋਈ ਚਿੱਠੀ ਨਹੀਂ ਮਿਲਦੀ, ਕੋਈ ਜਗ੍ਹਾ ਦਾ ਅਨਾਉਂਸ ਨਹੀਂ ਹੁੰਦਾ, ਉਨਾ ਦੇਰ ਤੱਕ ਦੇਖੋ ਕਿਸੇ ਦੀ ਗੱਲ ਨੂੰ ਪੁਸ਼ਟੀ ਕਰਨਾ, ਇਹਦਾ ਦੂਜਾ ਪੱਖ ਵੀ ਹੁੰਦਾ, ਲੋਕਾਂ 'ਚ ਵੱਧ ਰਹੇ ਰੋਸ ਨੂੰ ਥੰਮਣਾ ਕਿਵੇਂ ਆ। ਪ੍ਰਚਾਰ ਮਾਧਿਅਮਾਂ 'ਚ ਵੀ ਠੀਕ ਆ ਜੀ, ਬਹੁਤ ਜ਼ੋਰ ਲੱਗਣ ਡਿਆ ਜੀ, ਹੁਣ ਇਹ ਸਾਰੀਆਂ ਮੰਗਾਂ ਵਿਚਾਰਨ ਡਿਆ ਪਈ ਆ ਸਰਕਾਰ ਜੀ, ਹੁਣ ਇਹ ਨਿਬੇੜ ਦੂਗੇ ਨਾ, ਲੋਕਾਂ ਦੇ ਰੋਸ ਨੂੰ ਵੀ ਰੋਕਣਾ ਬੜੇ ਪੱਖ ਹੁੰਦੇ ਨਾ। ਇਹ ਤਾਂ ਹੁਣ ਦੇਖੋ ਜੀ, ਕੋਈ ਚੀਜ਼ ਆਫੀਸ਼ੀਅਲੀ ਸਾਹਮਣੇ ਆਊ ਫਿਰ ਹੀ, ਉੱਦਾਂ ਕੁਝ ਗੱਲ ਕਹਿਣੀ ਠੀਕ ਨਹੀਂ ਹੈ। ਜਿੱਥੋਂ ਤੱਕ ਡੀਜੀਪੀ ਸਾਹਿਬ ਜਾਂ ਕੋਈ ਕੇਂਦਰ ਦਾ ਆਇਆ, ਉੱਦਾਂ ਹਾਈ ਕੋਰਟ ਦੇ ਜਿਹੜੇ ਕੋਈ ਫੈਸਲਾ ਸੀਗਾ ਵੀ ਇੱਥੇ ਜਾ ਕੇ ਬਾਰਡਰ ਦੇ ਉੱਤੇ ਉਹ ਮੈਡੀਕਲ ਸਹਾਇਤਾ ਵਾਸਤੇ ਸਾਨੂੰ ਕਹਿਣ, ਉਹ ਉਵੇਂ ਮੋਰਚਿਆਂ ਦਾ ਸੀ ਵੀ ਇਹੋ ਜਿਹੀ ਕੋਈ ਗੱਲ ਹੈ ਨਹੀਂ ਗੀ, ਉਹ ਆਪਦਾ ਕੰਮ ਬਜਾਉਣ ਆਏ ਸੀ, ਆਏ ਤੇ ਬਜਾ ਕੇ ਚਲੇ ਗਏ।
ਚਲੇ ਗਏ।
ਇਹ ਇਹੀ ਲੱਗਦਾ। ਬਾਕੀ ਦੇਖੋ, ਅੰਦੋਲਨ 'ਚ ਮੈਂ ਇੱਥੇ ਆਇਆ, ਤੁਹਾਡੇ ਸਵਾਲ ਹੋਣਗੇ, ਮੈਂ ਵੀ ਜਵਾਬ ਦੇਈ ਜਾਣਾ। ਬਹੁਤ ਵੱਡੀ ਗਿਣਤੀ ਵਿੱਚ ਲੋਕ ਆਏ ਹੋਏ ਨੇ। ਅੰਦੋਲਨ ਦੀ ਕਾਮਯਾਬੀ ਆਮ ਜਨਤਾ ਨਾਲ ਹੁੰਦੀ। ਦੇਖੋ, ਜਥੇਬੰਦੀਆਂ ਦਾ ਕੈਡਰ ਤਾਂ ਹੁੰਦਾ ਹੀ ਉਹਨਾਂ ਨਾਲ। ਜਦੋਂ ਤੁਸੀਂ ਆਮ ਲੋਕ ਦੇਖਦੇ ਹੋ, ਆਮ ਲੋਕਾਂ ਦੀ ਸ਼ਮੂਲੀਅਤ ਦੇਖਦੇ ਹੋ, ਉਦੋਂ ਤੁਹਾਨੂੰ ਲੱਗਦਾ ਕੱਲ੍ਹ ਉੱਧਰ ਵੀ 10,000 ਦੇ ਨੇੜੇ ਤੇੜੇ ਬੰਦਾ।
ਅੱਜ ਗੁਰਨਾਮ ਸਿੰਘ ਚੜੂਨੀ ਵੀ ਲੈ ਕੇ ਆਏ ਨੇ।
ਹਾਂ, ਚਲੋ ਉਹਨਾਂ ਦੀ ਵੀ ਚਲੋ ਚੰਗੀ ਗੱਲ ਆ, ਉੱਧਰ ਵੀ 10,000 ਬੰਦਾ ਸੀਗਾ। ਤੋ ਇਹ ਲੋਕਾਂ ਦਾ ਅੰਦੋਲਨ ਹੋ ਰਿਹਾ ਵਾ, ਲੋਕ ਮਨਾਂ 'ਚ ਅੰਦੋਲਨ ਵਸ ਰਿਹਾ, ਇਹੀ ਅੰਦੋਲਨ ਦੀ ਕਾਮਯਾਬੀ ਹੁੰਦੀ।
ਤੇ ਹੁਣ ਅੱਜ ਅਮਿਤ ਸ਼ਾਹ ਹੋਣਾ ਦਾ ਵੀ ਇੱਕ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰੀ ਖੇਤੀਬਾੜੀ ਜਿਹੜੇ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨਾਲ ਵੀ ਮੀਟਿੰਗ ਕਰਦੇ ਹਾਂ, ਕਿਉਂਕਿ ਸੁਪਰੀਮ ਕੋਰਟ ਦੀਆਂ ਕਹਿੰਦੇ ਹਦਾਇਤਾਂ ਨੇ, ਤਾਂ ਸਾਨੂੰ ਹੁਣ ਕਰਨਾ ਪਊਗਾ।
ਨਹੀਂ ਦੇਖੋ, ਦੋ ਗੱਲਾਂ ਨੇ। ਉਹ ਸੁਪਰੀਮ ਕੋਰਟ ਨੂੰ ਮੰਨਦੇ ਕਿੰਨਾ ਕੁ ਹੈ? ਜਿੱਦਣ ਸੁਪਰੀਮ ਕੋਰਟ ਦੇ ਵਿੱਚ C-250 ਵਾਲਾ ਕੇਸ ਪਿਆ ਸੀਗਾ, ਉਦੋਂ ਸੁਪਰੀਮ ਕੋਰਟ 'ਚ ਹਲਫਨਾਮਾ ਦਾਇਰ ਕਰਕੇ ਮੁੱਕਰੇ ਵੀ ਤਾਂ ਉਹੀ ਸੀ ਨਾ। ਤਾਂ ਹੁਣ ਐਂ ਲੱਗਦਾ ਜਿਵੇਂ ਹਿੰਟ ਦਾ ਸਵਾਲ ਹੈ ਵੀ ਸੁਪਰੀਮ ਕੋਰਟ ਦੇ ਥਰੂ ਕੁਛ ਨਾ ਕੁਛ, ਠੀਕ ਹੈ ਜੀ। ਮੈਨੂੰ ਲੱਗਦਾ ਜੇ ਸਰਕਾਰ ਦੀ ਮਨਸ਼ਾ ਹੈਗੀ, ਉਹਨੂੰ ਕਿਸੇ ਕੋਰਟ ਦੀ ਲੋੜ ਨਹੀਂ ਹੈ। ਅਸਲ ਵਿੱਚ ਜਿਹੜੀਆਂ ਜਿੱਥੋਂ ਤੱਕ ਆਰਥਿਕ ਮੰਗਾਂ ਦਾ ਸਵਾਲ ਹੁੰਦਾ ਹੈ, ਪੋਲੀਟੀਕਲ will power ਦਾ ਸਵਾਲ ਹੁੰਦਾ, ਨਾ ਕਿ ਕੋਰਟ ਦਾ ਇਸ਼ੂ ਆ। ਕੋਰਟ ਦਾ ਕੋਈ ਟੈਕਨੀਕਲ ਇਸ਼ੂ ਥੋੜਾ, ਕੋਰਟ ਦਾ ਕੀ ਲੈਣਾ ਦੇਣਾ? ਤੁਹਾਡੇ ਦੇਸ਼ ਦੇ ਕਿਸਾਨ ਮਜ਼ਦੂਰ ਆ, ਉਹ ਮੰਗਾਂ ਮੰਗ ਰਹੇ, ਤੁਸੀਂ ਗੱਲ ਕਰਕੇ ਉਹਨੂੰ ਨਿਬੇੜੋ। ਇਸ ਦਾ ਇਹ ਤੀਜੀ ਧਿਰ ਦਾ ਤਾਂ ਕੋਈ ਰੌਲਾ ਨਹੀਂ, ਉਹ 'ਚ ਉਹ ਨਾ ਉਲਝਾਓ, ਟੈਕਨੀਕਲੀਆਂ 'ਚ ਉਲਝਾ ਰਹੇ ਆ ਚੀਜ਼ਾਂ।
ਇੱਕ ਪਾਸੇ ਇੰਗਲੈਂਡ ਦੇ ਵਿੱਚ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਵੱਡੇ ਵੱਡੇ ਟਰੈਕਟਰ, ਹਾਲਾਂਕਿ ਇੱਥੇ ਟਰੈਕਟਰਾਂ ਨੂੰ ਲੈ ਕੇ ਬਹੁਤ ਰੌਲਾ ਪਿਆ ਕਿ ਟਰੈਕਟਰ ਮੋਡੀਫਾਈ ਨਹੀਂ ਹੋਣੇ ਚਾਹੀਦੇ, ਇਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ, ਪਰ ਜਿਹੜੇ ਉੱਥੋਂ ਦੇ ਟਰੈਕਟਰ ਆ ਉਹ ਤਾਂ ਦੁੱਗਣੇ ਸਾਈਜ਼ ਦੇ ਨੇ, ਉਹ ਫੇਰ ਵੀ ਸੜਕਾਂ ਦੇ ਉੱਪਰ ਪਾਰਲੀਮੈਂਟ ਮੂਹਰੇ ਲਿਆ ਕੇ ਖੜਾ ਕਰਤੇ ਉਹਨਾਂ ਨੇ, ਤੇ ਇੱਕ ਪਾਸੇ ਇੱਥੇ ਕੋਈ ਮੀਟਿੰਗ ਨਹੀਂ ਹੋ ਰਹੀ।
ਇਹ ਦੋ ਗੱਲਾਂ, ਵਿਕਸਿਤ ਮੁਲਕਾਂ ਦੇ ਵਿੱਚ ਲੋਕਾਂ ਨੇ ਲੜਾਈ ਲੜ ਕੇ, ਸੰਘਰਸ਼ ਕਰਕੇ ਘੱਟੋ ਘੱਟ ਜਮਹੂਰੀਅਤ ਤਾਂ ਬਚਾਈ ਹੋਈ ਹੈ। ਇੱਥੇ ਜਮਹੂਰੀਅਤ ਦਾ ਬੁਰਕਾ ਪਾਇਆ ਤੇ ਤਾਨਾਸ਼ਾਹ ਆ। ਕਹਿਣ ਨੂੰ ਭਾਰਤ ਇੱਕ ਲੋਕਤੰਤਰ ਮੁਲਕ ਆ, ਪਰ ਅਸਲ ਵਿੱਚ ਇਹ ਡਿਕਟੇਟ ਕਰਦੇ ਆ। ਉੱਥੇ ਘੱਟੋ ਘੱਟ ਲੋਕਾਂ ਨੇ ਲੜ ਕੇ ਜਮਹੂਰੀਅਤ ਬੜਾ ਬਚਾਈ ਹੋਈ ਆ ਵੀ ਸਾਨੂੰ ਆਪ ਦੀ ਗੱਲ ਕਰਨ ਦਾ ਤਾਂ ਹੱਕ ਦਿਓ। ਤੇ ਉੱਥੋਂ ਦੀ ਜਨਤਾ ਅਵੇਅਰ ਆ ਵੀ ਚੱਲ ਕਿਸੇ ਬੰਦੇ ਨੂੰ ਆਪ ਦਾ ਗੁੱਸਾ ਤਾਂ ਕੱਢਣ ਦਿਓ, ਆਪਦੀ ਗੱਲ ਤਾਂ ਰੱਖਣ ਦਿਓ। ਇਹ ਫਰਕ ਆ ਦੋਵਾਂ ਕੰਟਰੀਆਂ ਦਾ।
ਰਵਨੀਤ Bittu ਹੋਣਾਂ ਦਾ ਬਿਆਨ ਆਇਆ ਸੀ, ਉਹ ਕਹਿੰਦੇ ਕਿ ਮੈਨੂੰ ਬੁਲਾਉਣ, ਕਹਿੰਦੇ ਮੈਂ ਆ ਜਾਣਾ, ਜਾਂ ਕਹਿੰਦੇ ਉਹ ਆ ਜਾਣ, ਕਹਿੰਦੇ ਮੈਂ ਵਿੱਚ ਪੈ ਕੇ ਕਹਿੰਦੇ ਮੈਂ ਸਮਝੌਤਾ ਕਰਾਉਣਾ, ਕੋਈ ਗੱਲ ਕਰਵਾਉਣਾ, ਹੱਲ ਕਢਾਉਣਾ। ਕੋਈ ਆਇਆ ਮੈਸੇਜ ਉਧਰੋਂ?
ਦੇਖੋ, Bittu ਨੂੰ ਪੁੱਛਦਾ ਕੌਣ ਹੈ ਉੱਥੇ? ਕਈ Bittu ਤੁਰੇ ਫਿਰਦੇ ਉੱਥੇ। ਉੱਥੇ ਤਾਂ ਦੋ ਹੀ ਬੰਦਿਆਂ ਦੀ ਚੱਲਦੀ ਆ। ਜਿਹੜੇ Bittu ਨੂੰ ਕੱਲ ਤੱਕ ਅਸੀਂ ਤਾਲਿਬਾਨੀ ਲੱਗਦੇ ਸੀ, ਅੱਜ ਉਹ ਹੇਜ ਕਿੱਥੋਂ ਨਵਾਂ ਉਮੜ ਪਿਆ। ਤਾਂ ਇਹ ਤਾਂ ਬੰਦੇ ਜੀ ਐਵੇਂ ਪੁੱਠੇ ਸਿੱਧੇ ਬਿਆਨ ਦੇਣ ਨੂੰ ਰੱਖੇ ਹੋਏ ਆ। ਜੋ ਨਾਗਪੁਰ ਵਾਲੇ ਕਹਿੰਦੇ ਬਿਆਨ ਦਿੰਦਾ, ਇਹਨੂੰ ਬਾਈ ਕੋਈ ਨਹੀਂ ਜਾਣਦਾ। ਠੀਕ ਆ। ਜੇ ਇਹਨਾਂ ਅੱਜ ਤੱਕ ਉਹ ਪੁੱਛਣ ਵੀ ਕਦੀ ਅਮਿਤ ਸ਼ਾਹ ਨੂੰ ਮਿਲੇ ਵੀ ਹੈ, ਕਦੇ ਪ੍ਰਧਾਨ ਮੰਤਰੀ ਨੂੰ ਮਿਲੇ ਵੀ ਹੈ, ਤੁਹਾਨੂੰ ਜਾਣਦਾ ਕਿਹੜਾ ਵਾ ਕੋਈ? ਤੁਹਾਡੇ ਪਹਿਲੇ ਬਿਆਨ ਦਾ ਜੋ
ਉਹ ਕਹਿੰਦੇ ਸਾਨੂੰ ਹਾਰੇ ਹੋਏ ਨੂੰ ਰਾਜ ਮੰਤਰੀ ਬਣਾਤਾ, ਇਦੋਂ ਬਾਅਦ ਕਹਿੰਦੇ
ਉਹ ਇਹੀ ਕਹਿ ਤੇਰਾ ਨਿੱਜੀ ਬਾਈ ਫਾਇਦਾ ਹੋ ਗਿਆ ਨਾ, ਸਾਡਾ ਉਹ 'ਚ ਕੀ ਲੈਣਾ ਦੇਣਾ, ਵੀ ਇਹੀ ਤਾਂ ਦੁੱਖ ਆ ਵੀ ਹਾਰੇ ਹੋਏ ਨੂੰ ਕੋਈ ਬਣਾਇਆ। ਠੀਕ ਹੈ ਜੀ, ਜਦੋਂ ਲੋਕਾਂ ਨੇ ਨਕਾਰਤਾ ਉਹਨੂੰ ਤਾਂ ਮੰਤਰੀ ਬਣਾਤਾ। ਜਿਹੜਾ ਬਿਆਨ ਉਹਦਾ ਸੀਗਾ ਵੀ ਪੈਦਲ ਆ ਜਾਓ ਅਸੀਂ ਸਵਾਗਤ ਕਰਾਂਗੇ, ਉਹਦਾ ਕੀ ਬਣ ਗਿਆ? ਉਹ ਪੁੱਛੋ ਨਾ ਉਹਨੂੰ ਵੀ ਜੇ ਤੇਰਾ ਪਹਿਲੋਂ ਬਿਆਨ ਦਾ ਕੁਝ ਨਹੀਂ ਬਣਿਆ ਤਾਂ ਅਗਲੇ ਬਿਆਨ ਦਾ ਕੀ ਬਣੂਗਾ?
ਹੁਣ ਸ਼ੰਭੂ ਮੋਰਚੇ ਦੇ ਕੀ ਅੱਗੇ ਰਣਨੀਤੀ ਹੈਗੀ? ਕਿਉਂਕਿ ਲਗਾਤਾਰ ਦੇਖੋ ਜਥਾ ਜਾਂਦਾ, ਕੋਸ਼ਿਸ਼ ਕਰਦਾ, ਪਰ ਹੁਣ ਤਾਂ ਉਹਨਾਂ ਨੇ ਅੱਗੇ ਨਾਲੋਂ ਵੀ ਵੱਧ ਹੋਰ ਉੱਤੇ ਤਾਮਾ ਝਾਮਾ ਬਣਾਤਾ ਹੈਗਾ। ਹਰੇਕ ਵਾਰ ਕੋਈ ਕਿਸਾਨ ਜ਼ਖਮੀ ਵੀ ਹੋ ਜਾਂਦੇ ਨੇ, ਤਾਂ ਹੁਣ ਅਗਲਾ ਜਥਾ ਕੱਲ੍ਹ ਨੂੰ ਜਾਊਗਾ?
ਠੀਕ ਹੈ, ਨਹੀਂ
ਹੁਣ 18 ਤਰੀਕ ਨੂੰ ਰੇਲ ਰੋਕੋ ਪ੍ਰੋਗਰਾਮ ਹੈ।
ਅੱਛਾ ਠੀਕ ਹੈ, ਉਹੀ ਆ, ਦੋਵੇਂ ਮੋਰਚੇ ਫੈਸਲਾ ਕਰਕੇ ਅਗਲੇ ਜਥੇ ਦਾ ਫੈਸਲਾ ਕਰਨਗੇ। ਇੱਕ ਗੱਲ ਦੇਖੋ, ਜਦੋਂ ਫੈਸਲਾ ਹੀ ਕਰ ਲਿਆ ਆਪਾਂ ਵੀ ਜਿੰਨੇ ਵੀ ਜਾ ਰਿਹਾ ਜਥੇ ਸਾਰੇ ਲੀਡਰ ਜਾਂਦੇ ਆ, ਕੋਈ ਪਿੰਡ ਵਾਲਾ, ਕੋਈ ਬਲਾਕ ਵਾਲਾ, ਕੋਈ ਜ਼ਿਲ੍ਹੇ ਵਾਲਾ, ਤੇ ਵੱਡੇ ਸੂਬੇ ਦੇ ਲੀਡਰ ਹੁੰਦੇ ਆ। ਐਤਕੀ ਲੌਂਗੋਵਾਲ ਸਾਹਿਬ ਤੇ ਹੋਰ ਤਿੰਨ ਚਾਰ ਸਾਡੇ ਸੂਬੇ ਦੇ ਲੀਡਰ।
ਮੰਨ ਲਓ 100 ਦੇ ਵਿੱਚੋਂ ਜੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਸੈਕਟਰ ਬਚਾ ਲਈਏ, ਕੋਈ ਦੇਣਾ ਵੀ ਪੈ ਜਾਵੇ ਕੁਰਬਾਨੀ ਵੀ, ਸਾਨੂੰ ਨਹੀਂ ਲੱਗਦਾ ਸੌਦਾ ਕੋਈ ਮਹਿੰਗਾ। ਇੱਧਰ ਵੀ ਤਾਂ ਸਾਡੀ ਇਹੀ ਪੋਜੀਸ਼ਨ ਹੈ ਵੀ ਜੇ ਵੱਡੇ ਤੋਂ ਵੱਡਾ ਆਗੂ ਆਰ ਕੇ ਵੀ ਲੋਕਾਂ ਦੇ ਮਸਲੇ ਹੱਲ ਕਰਾ ਜਾਈਏ ਤਾਂ ਕੋਈ ਛੋਟੀ ਪ੍ਰਾਪਤੀ ਨਹੀਂ ਹੈ। ਹਾਂ, ਅੱਗੇ ਰਣਨੀਤੀ ਹਾਲੇ ਤੇ ਇਹੀ ਬੇਨਤੀ ਹੈ ਵੀ ਜਿਹੜਾ 18 ਦਾ ਰੇਲ ਰੋਕੋ ਆ, ਸਾਰੇ ਪੰਜਾਬ ਨੂੰ, ਚਾਹੇ ਸਾਰੀਆਂ ਪੰਚਾਇਤਾਂ, ਚਾਹੇ ਤੁਹਾਡੇ ਉਹ ਕਲੱਬ ਵਾਲੇ ਨੌਜਵਾਨ ਨੇ ਪਿੰਡਾਂ ਦੇ ਵਿੱਚ, ਚਾਹੇ ਉਹ ਵਪਾਰ ਮੰਡਲ ਦੇ ਲੋਕ ਨੇ, ਵਿਦਿਆਰਥੀ ਨੇ, ਚਾਹੇ ਉਹ ਮੁਲਾਜ਼ਮ ਨੇ, ਕੋਈ ਤਬਕਾ ਵੀ ਹੈ, ਜੇ ਅੰਦੋਲਨ ਨੂੰ ਜਿੱਤਣਾ ਤੇ ਲੱਖਾਂ ਦੀ ਤਾਦਾਦ ਵਿੱਚ ਰੇਲਾਂ ਤੇ ਆ ਜਾਓ। 12 ਤੋਂ 3, ਹਾਂ ਦੇਖਿਓ ਫਾਟਕ ਦੇਖੋ, ਰੇਲ ਦਾ ਸਟੇਸ਼ਨ ਦੇਖੋ, ਉਦੋਂ ਬਗੈਰ ਨਹੀਂ ਚੜ੍ਹਨਾ, ਕਿਉਂਕਿ ਉੱਥੇ ਗਾਰਡ ਹੁੰਦਾ, ਉਹਨੂੰ ਪਤਾ ਹੁੰਦਾ। 12 ਵਜੇ ਚੜ੍ਹੋ, ਭਾਵੇਂ ਜਥੇਬੰਦੀ ਹੈਗੀ ਤੇ ਭਾਵੇਂ ਨਹੀਂ ਹੈਗੀ, ਤੁਸੀਂ ਵੀਡੀਓ ਵਾਇਰਲ ਕਰ ਦਿਓ 12 ਤੋਂ 3 ਵਜੇ ਤੱਕ ਜਾਮ ਕਰਕੇ। ਔਰ ਪੰਜਾਬੀਆਂ ਵਾਲੀ ਬੜਾ ਦੇਖੋ, ਜੇ ਮੋਦੀ ਸਰਕਾਰ ਨਾ ਹਿੱਲੂਗੀ ਤੇ ਸਾਨੂੰ ਦੱਸ ਦਿਓ, ਐ ਸਰਕਾਰ ਗਾਲੀ ਲਾ ਦਾਂਗੇ।
ਇੱਕ ਪਿਛਲੇ ਦਿਨਾਂ ਦੇ ਵਿੱਚ ਹੋਰ ਜਥੇਬੰਦੀਆਂ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਸੀ, ਪਰ ਹੁਣ ਹਰੇਕ ਜਥੇਬੰਦੀ ਦੇ ਵੱਲੋਂ ਇੱਕ ਠੰਡੀ ਹਵਾ ਦਾ ਬੁੱਲਾ ਆਉਣਾ ਸ਼ੁਰੂ ਹੋ ਗਿਆ। ਹਾਲਾਂਕਿ ਉਗਰਾਹਾਂ ਉਹਨਾਂ ਨੇ ਵੀ ਹੁਣ ਅੱਜ ਵੀਡੀਓ ਰਿਲੀਜ਼ ਕੀਤੀ ਆ, ਉਹ ਕਹਿੰਦੇ ਅਸੀਂ ਅੰਦੋਲਨ ਦੇ ਹੱਕ ਦੇ ਵਿੱਚ ਕਹਿੰਦੇ ਅਸੀਂ ਪ੍ਰੋਗਰਾਮ ਰੱਖਿਆ 23 ਤਰੀਕ ਨੂੰ, ਉੱਥੇ ਅਸੀਂ ਜ਼ਿਲ੍ਹਾ ਅਫਸਰਾਂ ਦਾ ਜਿਹੜਾ ਕਹਿੰਦੇ ਘਿਰਾਓ ਕਰਾਂਗੇ ਇੱਕ ਦਿਨ ਦਾ।
ਠੀਕ ਹੈ, ਚੰਗੀ ਗੱਲ, ਹਰੇਕ ਨੂੰ ਆਪਣਾ ਪ੍ਰੋਗਰਾਮ ਦੇਣ ਦਾ ਹੱਕ ਹੈਗਾ, ਮਾੜੀ ਗੱਲ ਨਹੀਂ ਹੈਗੀ। ਸਾਡੇ ਯਤਨ ਹੈਗੇ ਆ ਵੀ ਅਸੀਂ ਸਾਰੀ ਸਮੁੱਚੀ ਏਕਤਾ ਕਰੀਏ। ਦੇਖੋ, ਇਹ ਹੋਰ ਦਿਨਾਂ ਤੱਕ ਤੁਹਾਡੇ ਸਾਹਮਣੇ ਸਾਰਾ ਕੁਝ ਸਪਸ਼ਟ ਹੋ ਜਾਊਗਾ ਕਿ ਕਿਹਦੇ ਮਨ 'ਚ ਕੀ ਭਾਵਨਾ, ਕੀ ਨਹੀਂ ਭਾਵਨਾ ਹੈਗੀਆਂ। ਤੋ ਕਿਉਂਕਿ ਜਿੱਡਾ ਵੱਡਾ ਦਿੱਲੀ ਦਾ ਹਾਕਮ ਹੈਗਾ, ਉਹ ਸਾਰੀਆਂ ਗੱਲਾਂ ਨੂੰ ਮੱਦੇ ਵਿੱਚ ਰੱਖ ਕੇ ਆਪਾਂ ਨੂੰ, ਜੇ ਕਿਸਾਨਾਂ ਨੂੰ ਕਿਸਾਨਾਂ ਮਜ਼ਦੂਰਾਂ ਦੇ ਮੰਗਾਂ ਨਾਲ ਪਿਆਰ ਹੈਗਾ ਤਾਂ ਆਪਾਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ।
ਉਗਰਾਹਾਂ ਉਹਨਾਂ ਨੇ ਇੱਕ ਹੋਰ ਵੀ ਗੱਲ ਕਹੀ, ਉਹ ਕਹਿੰਦੇ ਕਿ ਠੀਕ ਹੈ, ਕਹਿੰਦੇ ਅੰਦੋਲਨ ਕਰੋ, ਕਹਿੰਦੇ ਪਰ ਮਰਨ ਵਰਤ ਕਹਿੰਦੇ ਨਾ ਰੱਖਿਆ ਜਾਵੇ, ਕਹਿੰਦੇ ਕਿਉਂਕਿ ਸਾਡੇ ਤਾਂ ਇਤਿਹਾਸ, ਸਿੱਖ ਕੌਮ ਦਾ ਇਤਿਹਾਸ ਹੀ ਕਹਿੰਦੇ ਇਹ ਹੈ ਕਿ ਅਸੀਂ ਤਾਂ ਲੜਦੇ ਰਹੇ ਹਾਂ, ਅਸੀਂ ਤਾਂ ਸੰਘਰਸ਼ ਕਰਦੇ ਰਹੇ ਹਾਂ, ਪਰ ਕਹਿੰਦੇ ਅਸੀਂ ਆਪ ਨਹੀਂ ਕਦੇ ਡਾਊਨ ਪਏ ਵੀ ਮਰਨ ਵਰਤ ਰੱਖ ਕੇ ਅਸੀਂ ਕਿਸੇ ਦੇ ਖਿਲਾਫ ਕੋਈ ਸੰਘਰਸ਼ ਕਰੀਏ।
ਦੋ ਗੱਲਾਂ ਨੇ ਉਗਰਾਹਾਂ ਸਾਹਿਬ ਦੀਆਂ ਕਈ ਜਥੇਬੰਦੀ ਦੀ ਜਿਹੜਾ ਤਰੀਕੇਕਾਰ ਹੋਣਗੇ ਸਾਨੂੰ ਪਸੰਦ ਨਾ ਹੋਣਗੇ, ਇਹਦਾ ਮਤਲਬ ਇਹ ਤੇ ਨਹੀਂ ਨਕਾਰ ਸਕਦੇ।
ਜੀ।
ਕਈ ਸਾਡੇ ਤਰੀਕੇ ਉਹਨਾਂ ਨੂੰ ਪਸੰਦ ਨਾ ਹੋਣਗੇ। ਜੇ ਉਹ ਕਹਿੰਦੇ ਨੇ, ਦੇਖੋ ਸਿੱਖਇਜ਼ਮ ਨੂੰ ਪਰਿਭਾਸ਼ਿਤ ਕਰਨਾ ਕਿ ਉਗਰਾਹਾਂ ਸਾਹਿਬ ਦੀ ਜਥੇਬੰਦੀ ਸਿੱਖਇਜ਼ਮ ਦੇ ਫਲਸਫੇ ਅਨੁਸਾਰ ਚੱਲਦੀ ਹੈ ਜਿਹੜਾ ਅੱਜ ਉਹ ਲੈ ਰਹੇ ਨੇ, ਠੀਕ ਹੈ ਨਾ? ਤਾਂ ਫਿਰ ਉਹ ਦੇਖੋ ਨਾ, ਇਹ ਗੱਲਾਂ ਹੁਣ ਬਣਦੀਆਂ ਨਹੀਂ ਹੈਗੀ ਚੈਨਲਾਂ ਤੇ ਡਿਬੇਟ ਕਰੀਏ। ਉਹ ਹਰ ਜਥੇਬੰਦੀ ਦਾ ਆਪਦਾ ਤਰੀਕੇਕਾਰ, ਦੋਵਾਂ ਫੋਰਮਾਂ ਦਾ ਆਪਣਾ ਫੈਸਲਾ ਵਾ। ਤਾਂ ਦੇਖੋ ਨਾ, ਉਧਰਲੇ ਬੰਨੇ ਅਸੀਂ ਜਥਿਆਂ 'ਚ ਅੱਗੇ ਜਾ ਰਹੇ, ਉਹ ਵਾਲਾ ਪਸੰਦ ਆਉਂਦਾ ਉਧਰ ਆ ਜਾਣ, ਜਿਹੜਾ ਪਸੰਦ ਆਉਂਦਾ ਉਹ 'ਚ ਆ ਜਾਣ, ਠੀਕ ਹੈਗਾ ਨਾ? ਤਾਂ ਇਸ ਕਰਕੇ ਮੈਨੂੰ ਲੱਗਦਾ ਹਰੇਕ ਦਾ ਆਪੋ ਆਪਣਾ ਨਜ਼ਰੀਆ ਹੁੰਦਾ। ਔਰ ਦੇਸ਼ ਦੀ ਆਜ਼ਾਦੀ ਵਿੱਚ ਬਹੁਤ ਸਾਰੇ ਜਿਹੜੇ ਸਾਡੇ ਲੈਜੈਂਡ ਸੀਗੇ, ਉਹਨਾਂ ਨੇ ਇਹ ਥਿਊਰੀ ਨੂੰ ਅਪਣਾਇਆ ਹੈਗਾ, ਕੀ ਕਹਿਣਗੇ ਉਹਨਾਂ ਬਾਰੇ ਉਹ? ਤਾਂ ਇਹ ਮੈਨੂੰ ਲੱਗਦਾ ਇਹ ਗੱਲਾਂ ਨਹੀਂ ਪੈਣਾ ਚਾਹੀਦਾ। ਚਲੋ ਉਹਨਾਂ ਦਾ ਆਪਦਾ ਨਜ਼ਰੀਆ ਘੋਲ ਪ੍ਰਤੀ ਹੈ, ਸਾਡਾ ਆਪਣਾ ਨਜ਼ਰੀਆ।
ਇੱਕ ਪੰਧੇਰ ਸਾਹਿਬ, ਅੱਜ ਉਸੇ ਚਿੱਠੀ ਜਾਰੀ ਕਰਤੀ ਹੈ ਸਾਰੇ ਹੋਰ ਨੁਮਾਇੰਦਿਆਂ ਨੂੰ ਜਥੇਬੰਦੀਆਂ ਦੇ।
ਹਾਂ ਠੀਕ ਹੈ ਜੀ, ਇਹ ਅਸੀਂ ਕੀਤੀ ਹੈਗੀ ਜਾਰੀ, ਦੇਖਦੇ ਹਾਂ ਦੋਵਾਂ ਦਿਨਾਂ ਨੂੰ ਕੀ ਜਵਾਬ ਆਉਂਦਾ।
ਦਰਸ਼ਨਪਾਲ ਕਹਿੰਦੇ ਚਿੱਠੀ ਪਹੁੰਚੀ ਨਹੀਂ, ਫੋਨ ਤੇ ਕਰੋਗੇ ਉਸੇ ਰਾਈ ਉਹਨਾਂ ਨੂੰ?
ਚਲੋ ਕੋਈ ਨਹੀਂ, ਪਹੁੰਚਾ ਦਾਂਗੇ, ਇਹ ਤੇ ਸੌਖਾ ਕੰਮ ਹੈ, ਚਿੱਠੀ ਤੇ ਹੀ ਪਹੁੰਚਾ ਦਾਂਗੇ, ਵੱਡਾ ਮਸਲਾ ਨਹੀਂ।
ਤੇ ਅਗਲੀ ਰਣਨੀਤੀ ਕੀ ਤੈਅ ਹੋਣ ਵਾਲੀ ਹੈ, ਜਾਂ ਹੁਣ 18 ਤੋਂ ਬਾਅਦ ਹੀ ਕੋਈ ਤੈਅ ਕਰੋਗੇ ਤੁਸੀਂ?
ਇਹ ਤਾਂ
ਕਿਉਂਕਿ ਅੱਗੇ ਸ਼ਹੀਦੀ ਦਿਹਾੜਾ ਜਿਹੜਾ ਉਹ ਵੀ ਇੱਕ ਹਫ਼ਤਾ ਆ ਰਿਹਾ ਪੂਰਾ।
ਇਹ 18 ਤੋਂ ਬਾਅਦ ਹੀ ਅੱਗੇ ਫੈਸਲਾ ਜੋ ਵੀ ਹੋਊਗਾ, ਅੱਜ ਫੋਰਮ ਤੈਅ ਕਰਨਗੇ, 18 ਤੋਂ ਬਾਅਦ ਹੀ। 18 ਤੱਕ ਦਾ ਤੇ ਕੱਲ ਦਾ ਪ੍ਰੋਗਰਾਮ ਦੂਜੇ ਸੂਬਿਆਂ 'ਚ ਆ, ਫਿਰ 18 ਦਾ ਪ੍ਰੋਗਰਾਮ।
ਅੱਜ ਡੀਜੀਪੀ punjab ਆਏ ਸੀ, ਕੋਈ ਗੱਲਬਾਤ ਹੋਈ ਕੋਈ?
ਮੈਂ ਤੁਹਾਨੂੰ ਫੇਰ ਦੱਸਤਾ ਵੀ ਡੀਜੀਪੀ punjab ਆਪ ਦੀ ਗੱਲ ਕਰਨਾ, ਜਿਹੜੇ ਸੁਪਰੀਮ ਕੋਰਟ ਨੇ ਕਿਹਾ ਵੀ ਜਾ ਕੇ ਮੈਡੀਕਲ ਸਹਾਇਤਾ ਲਈ ਗੱਲ ਕਰਨੀ, ਹੋਰ ਕੁਝ ਵੀ ਨਹੀਂ ਸੀ।
ਕੋਈ ਕਿਸੇ ਨੁਮਾਇੰਦੇ ਨਾਲ ਗੱਲਬਾਤ ਨਹੀਂ
ਨਾ ਹੋਈ।
ਧੰਨਵਾਦ ਪੰਧੇਰ ਸਾਹਿਬ। ਤਾਂ ਇਹ ਸਨ ਸਾਡੇ ਨਾਲ ਸਰਵਣ ਸਿੰਘ ਪੰਧੇਰ, ਜਿਨ੍ਹਾਂ ਦਾ ਕਹਿਣਾ ਹੈ ਕਿ 18 ਤਰੀਕ ਤੋਂ ਬਾਅਦ ਅਗਲੀ ਰਣਨੀਤੀ ਜਿਹੜੀ ਆ ਉਹ ਉਲੀਕੀ ਜਾਊਗੀ, ਕਿਉਂਕਿ 18 ਤਰੀਕ ਨੂੰ ਰੇਲ ਰੋਕੋ ਪ੍ਰੋਗਰਾਮ ਰੱਖਿਆ ਔਰ ਦੂਜੇ ਪਾਸੇ ਹੋਰ ਜਥੇਬੰਦੀਆਂ ਨੁਮਾਇੰਦਿਆਂ ਨੂੰ ਵੀ ਚਿੱਠੀਆਂ ਜਿਹੜੀਆਂ ਨੇ ਅੱਜ ਜਾਰੀ ਕਰ ਦਿੱਤੀਆਂ ਨੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਖਨੌਰੀ ਬਾਰਡਰ।